ਹਾਂਜੀ, ਇੱਧਰ ਖੜਾ ਜੀ ਮੈਸੀ, ਦੇਖ ਸਕਦੇ ਹੋ ਤੁਸੀਂ, ਬਵੰਜਾ ਪੰਤਾਲੀ ਡੀ ਆਈ। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਨਵੇਂ ਆ ਜੀ ਤੇ ਵੇਟ ਵੂਟ ਕਸੇ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਤੇ ਮਾਡਲ ਦੀ ਜੇ ਗੱਲ ਕਰੀਏ, ਮਾਡਲ ਆਪਾਂ ਦੱਸਦੇ ਹਾਂ ਜੀ ਕੀ ਆ ਜੀ। ਤੇ ਇਹ ਹੈਗਾ ਛੇ ਮਾਡਲ, ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਬਹੁਤ ਸਾਫ਼ ਹਾਲਤ ਦਾ ਟਰੈਕਟਰ ਹੈ ਜੀ। ਤੇ ਅੱਗੇ ਖੜਾ ਜੀ ਪ੍ਰੀਤ, ਇਹਦੀ ਤੇ ਕੰਡੀਸ਼ਨ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਅੱਧੇ ਆ ਜੀ। ਆਪਾਂ ਮਾਡਲ ਦੀ ਜੇ ਗੱਲ ਕਰੀਏ, ਤੇਰਾਂ ਮਾਡਲ ਆ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਕੋਈ ਕਮੀ ਪੇਸ਼ੀ ਨਹੀਂ, ਕਿਸੇ ਪਾਸੇ ਲੀਕ ਸ਼ੇਕ ਨਹੀਂ, ਓਰੀਜਨਲ ਟਰੈਕਟਰ ਆ ਜੀ, ਓਰੀਜਨਲ ਪੇਂਟ ਆ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਤੇ ਅੱਗੇ ਖੜਾ ਜੀ ਆਪਣੇ ਕੋਲੇ ਮਹਿੰਦਰਾ ਅਰਜਨ ਅਲਟਰਾ ਪੰਜ ਸੌ ਪੰਜ ਡੀ ਆਈ। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਮਾਡਲ ਦੀ ਜੇ ਗੱਲ ਕਰੀਏ, ਅੱਠ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ, ਤੇ ਛਤਰੀ ਛਤਰੀ ਲੱਗੀ ਹੈ ਜੀ, ਐਨ ਕੋਕਾ ਪੀਸ ਆ। ਅੱਗੇ ਦੇਖ ਸਕਦੇ ਫਾਰਮ ਟਰੈਕ ਪੈਂਹਠ ਈ ਪੀ ਆਈ ਖੜਾ ਜੀ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ ਟੱਪਾ ਦੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ। ਤੇ ਬਾਕੀ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈਗਾ ਜੀ, ਤੇ ਬਹੁਤ ਸਾਫ਼ ਹਾਲਤ ਦੇ ਵਿੱਚ ਜੀ। ਅੱਠ ਮਾਡਲ ਆ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਮਾਡਲ ਦੀ ਗੱਲ ਕਰੀਏ, ਅੱਠ ਮਾਡਲ ਆ ਜੀ ਇਹ, ਤੇ ਪੰਜਾਬ ਨੰਬਰ ਦੇਖ ਸਕਦੇ ਹੋ। ਓਰੀਜਨਲ ਟਰੈਕਟਰ ਆ ਜੀ ਸਾਰਾ, ਤੇ ਰੰਗ ਰੁੰਗ ਦੇ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਕੋਈ ਪੇਂਟ ਨਹੀਂ ਹੋਇਆ ਹੈਗਾ ਜੀ। ਛਤਰੀ ਛਤਰੀ ਲੱਗੀ ਐਨ ਓਕੇ ਆ ਜੀ। ਤੇ ਅੱਗੇ ਖੜਾ ਆਈਸ਼ਰ, ਆਈਸ਼ਰ ਪੰਜਾਬ ਨੰਬਰ ਆ ਜੀ, ਦੇਖ ਸਕਦੇ ਹੋ ਤੁਸੀਂ। ਨੌ ਮਾਡਲ ਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ, ਓਰੀਜਨਲ ਟਰੈਕਟਰ ਜੀ, ਦੇਖ ਸਕਦੇ ਹੋ ਤੁਸੀਂ। ਇੱਧਰ ਮਹਿੰਦਰਾ ਖੜਾ ਜੀ ਦੋ ਸੌ ਪੈਂਹਠ ਡੀ ਆਈ, ਤੇ ਇਹ ਤਰਾਨਵੇਂ ਮਾਡਲ ਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਦੇਖ ਸਕਦੇ ਹੋ ਮਿੱਤਰੋ। ਮਹਿੰਦਰਾ ਖੜਾ ਜੀ ਦੋ ਸੌ ਪੈਂਹਠ ਡੀ ਆਈ, ਤਰਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ। ਇੱਧਰ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ ਆਈ ਪੈਂਤੀ। ਹਾਂਜੀ ਬਾਈ, ਦੱਸਿਓ ਇਹਦੇ ਬਾਰੇ ਮਾੜਾ ਜਿਹਾ।
ਇਹ ਬਾਈ ਡਬਲ ਕਲੱਚ ਆ।
ਡਬਲ ਕਲੱਚ ਆ, ਠੀਕ ਆ ਜੀ।
ਹਾਂਜੀ, ਸਾਰਾ ਟਰੈਕਟਰ ਜਮਾ ਓਕੇ ਆ।
ਤੇ ਬੈਟਰੀ ਬੂਟਰੀ ਕਿਵੇਂ ਵੀਰੇ?
ਬੈਟਰੀ ਬੂਟਰੀ ਨਵੀਂ ਆ ਬਾਈ, ਸਾਰਾ ਇੰਜਨ ਗੇਅਰ ਦਾ ਫੁੱਲ ਗਾਰੰਟੀ ਹੈ ਜਮਾ।
ਇੰਜਨ ਗੇਅਰ ਦੀ ਗਾਰੰਟੀ ਆ? ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ ਹੈਗਾ?
ਨਾ ਨਾ, ਜਮਾ ਸੁੱਕਾ ਟਰੈਕਟਰ ਆ ਚਾਰੇ ਪਾਸੋਂ।
ਠੀਕ ਆ ਜੀ।
ਹਾਂ, ਬਹੁਤ ਤਗੜਾ ਵਧੀਆ ਟਰੈਕਟਰ ਆ।
ਦੇਖ ਸਕਦੇ ਹੋ ਮਿੱਤਰੋ ਤੁਸੀਂ, ਕੰਡੀਸ਼ਨ ਦੇਖ ਸਕਦੇ ਹੋ, ਮਗਰਾੜ ਮਰੂੜ ਬਿਲਕੁਲ ਸਾਫ਼ ਪਿਆ ਹਨਾ ਬਈ।
ਤੇ ਕਾਗਜ਼ ਪੱਤਰ ਓਕੇ ਆ ਬਈ?
ਜਮਾ ਓਕੇ ਆ ਬਾਈ, ਦੂਜੇ ਨਾ।
ਠੀਕ ਆ ਜੀ, ਓਰੀਜਨਲ ਟਰੈਕਟਰ ਸਾਰਾ?
ਹਾਂ, ਓਰੀਜਨਲ, ਸਾਰਾ ਓਰੀਜਨਲ ਟਰੈਕਟਰ।
ਠੀਕ ਆ ਜੀ, ਸਾਰਾ ਓਰੀਜਨਲ ਆ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ ਵੀਰੇ?
ਹਾਂ, ਟਾਇਰ ਮੂਹਰਲੇ ਹੈਗੇ ਆ ਪੰਤਾਲੀ ਕੁ ਪੈਸੇ, ਮਗਰਲੇ ਵੀ ਇੰਨੇ ਕੁ ਪੰਤਾਲੀ ਪੰਜਾਹ ਪੈਸੇ ਮਗਰਲੇ ਆ।
ਹਾਂ, ਬਾਕੀ ਕੋਈ ਕਮੀ ਪੇਸ਼ੀ ਨਹੀਂ।
ਨਾ ਨਾ, ਕੋਈ ਕਮੀ ਪੇਸ਼ੀ ਨਹੀਂ ਬਾਈ, ਡਬਲ ਕਲੱਚ ਹੈ।
ਠੀਕ ਹੈ ਜੀ। ਮਾਡਲ ਦੀ ਜੇ ਗੱਲ ਕਰੀਏ ਵੀਰੇ ਇਹਦੇ, ਮਾਡਲ ਦੀ ਜੇ ਗੱਲ ਕਰੀਏ?
ਮਾਡਲ ਦੋ ਹਜ਼ਾਰ ਦਸ ਆ ਬਾਈ।
ਦੋ ਹਜ਼ਾਰ ਦਸ ਮਾਡਲ ਆ। ਡਿਮਾਂਡ ਕੀ ਹੈ ਵੀਰੇ?
ਡਿਮਾਂਡ ਬਾਈ ਦੋ ਲੱਖ ਸੱਤਰ ਹਜ਼ਾਰ ਦਾ ਦਵਾਂਗੇ।
ਠੀਕ ਆ ਜੀ, ਜਿਹੜਾ ਆਪਣੀ ਵੀਡੀਓ ਦੇਖ ਕੇ ਆ ਵੀਰੇ, ਮਾਣ ਤਾਣ ਕਰੋਗੇ?
ਹਾਂ ਹਾਂ, ਕੋਈ ਨਾ, ਮਾਣ ਤਾਣ ਉਹਦਾ ਜ਼ਰੂਰ ਪੂਰਾ ਫੁੱਲ ਕਰਾਂਗੇ ਬਾਈ, ਕੋਈ ਚੱਕਰ ਨਹੀਂ।
ਠੀਕ ਆ ਜੀ। ਤੇ ਨੰਬਰ ਬੋਲ ਦਿਓ ਵੀਰੇ ਇੱਕ ਵਾਰੀ ਆਪਣਾ।
ਅਠਾਨਵੇਂ ਪੰਜ ਤਰਵੰਜਾ ਛਿਹੱਤਰ ਅੱਠ ਸੌ ਸੱਤਰ।
ਅਠਾਨਵੇਂ ਪੰਜ ਤਰਵੰਜਾ ਛਿਹੱਤਰ ਅੱਠ ਸੌ ਸੱਤਰ, ਇੱਕ ਹੀ ਨੰਬਰ ਹੈ ਵੀਰੇ?
ਹਾਂ, ਇੱਕੋ ਹੀ ਨੰਬਰ ਹੈ।
ਠੀਕ ਆ ਜੀ।
ਹਾਂ, ਠੀਕ, ਓਕੇ।
ਲਓ ਵੀ ਮਿੱਤਰੋ, ਦਿਖਾ ਦਿੰਦੇ ਇੱਕ ਵਾਰੀ ਫੇਰ ਨਿਗਾਹ ਮਰਵਾ ਦਿੰਦੇ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ। ਇਹ ਟਰੈਕਟਰ ਸੇਲ ਆ ਜੀ। ਬਾਕੀ ਬਾਈ ਦਾ ਨੰਬਰ ਵੀ ਬੋਲਦਾ, ਉਸ ਨੰਬਰ 'ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ, ਜਿਹੜੇ ਨਵੇਂ ਜੁੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ, ਉਹਦਾ ਫੁੱਲ ਮਾਣ ਤਾਣ ਵੀ ਕੀਤਾ ਜਾਊਗਾ ਜੀ। ਤੇ।